ਆਗਰ ਨਾਮ ਆਕਸ ਇਹ ਸ਼ਨੀਵਾਰ ਤੇ ਲੱਗਦੇ ਆ ਮਤਲਬ ਪੂਰੀ ਰਾਤ ਹੀ ਚਲਦੇ ਰਹਿੰਦੇ ਆ ਮਤਲਬ ਆਲੂ ਛਿਲਨੇ ਛੋਲੇ ਉਬਾਲਨੇ ਚਟਨੀ ਪਣੀ ਲਫਵੇ ਪਣੀ ਰੈਡੀ ਸਾਫ ਕਰਨੀ ਆ ਰੈਡੀ ਤਿਆਰ ਕਰਕੇ ਇੱਥੇ 5 6 ਵਜੇ ਨਾਲ ਇੱਥੇ ਆ ਜੀਦਾ 5 6 ਵਜੇ ਤੇ ਜਦੋਂ ਰੈਡੀ ਲਾਣਾ ਉਦੋਂ ਤਾਂ ਗਾਂ ਚਲੋ ਜਾਂਦੇ ਆ ਵਾਕ ਫਿਰ ਪਰ ਤੇ ਹਾਂ 5 6 ਵਜੇ ਲਿਖਦੇ ਰਹਿੰਦੇ ਗਾਂ ਕਦੋਂ ਆਵੇ ਤੇ ਕਦੋਂ ਕਟਰੀਆਂ ਲਵਾ ਹਲੋ ਠੀਕ ਰਹੀ ਹੈ ਕਿ ਇਹ ਨਾ ਫਾਸਟ ਫੂਡ ਕਦੋਂ ਆਏਗਾ ਹਾਂ ਜੀ ਜੀ ਉਹ ਤਾਂ ਉਹ تین ਚੀਜ਼ ਕੀ ਕੰਮ ਕਰਦੇ ਅੰਗਰੇਜ਼ੇ ਉਹ ਢੋਸੇ ਲਾਈਦਾ ਬਚਪਨ ਹੀ ਸਟੋਰ ਲੱਗੇ ਢੋਸਾ ਨੋਡਲ ਸਪ੍ਰਿੰਗ ਰੋਲ 버ਗਰ ਸਾਥ ਕਿ ਰਹੀ ਵਾਈ ਵੀ ਰਹਿੰਦੀ ਸਾਥ ਵਿੱਚ ਸਾਸੂ ਮਾ ਵੀ ਰਹਿੰਦੀ ਸਾਥ ਵਿੱਚ ਆਜ ਥੋੜੀ ਠੀਕ ਨਹੀਂ ਆ ਇਸ ਲਈ ਘਰ ਮੈਂ ਉਹ ਨੇ ਤਾਂ ਸਾਥ ਹੀ ਰਹਿੰਦੇ ਸਾਰੇ ਪਰਿਵਾਰ ਨਾਲ ਹਾਂ ਪਰਿਵਾਰ ਸਾਰੇ ਸਾਥ ਰਹਿੰਦੇ ਕਿੰਨੀ ਪ੍ਰੋਫੈਸਰ ਕਰਦਾ ਮੇਰਾ ਇਹ 2 ਵਜੇ ਤੱਕ ਚੱਲਦਾ ਵਕੰਮ ਜੀ ਤੁਸੀਂ ਉਹ ਕਰਦੇ ਹੋ ਉਹ ਤੁਹਾਨੂੰ ਪੁੱਛ ਹਾਂ ਲੋਕ ਬੜੀ ਦੂਰ ਦੂਰੋਂ ਆਉਂਦੇ ਕੋਈ ਅੰਮਰਸਰਾਉਂਦੇ ਧਾਰੀ ਵੱਲ ਆਉਂਦੇ ਆ ਜਲੰਧਰੋਂ ਆਉਂਦੇ ਆ ਬੜੀ ਦੂਰ ਦੂਰੋਂ ਲੋਕ ਆਉਂਦੇ ਕਟੋਰੀਆਂ ਲੈ ਜਾਂਦੇ ਆ ਆ ਸੰਗਲ ਵਧੀਆ ਚੱਲਦਾ ਪਿਆ ਪਰਿਵਾਰ ਸਾਡਾ ਸਾਥ ਨੇ ਦੇਂਦਾ ਪਿਆ ਵਾ ਹੋਲ ਕੀ ਚੇਤਾ ਸਮਝ ਕਿੱਦਾਂ ਦੀ ਰੁਟੀਨ ਰਹਿਦੀ ਹੈ ਸਵੇਰ ਤੋਂ ਆ ਸਵੇਰ ਤੋਂ 3 ਵਜੇ ਤੱਕ ਲਾ ਕੇ ਬਸ 2 ਵਜੇ ਤੱਕ ਉਸ ਤੋਂ ਬਾਅਦ ਫਿਰ ਘਰ ਘਰ ਦਾ ਘਰ ਦਾ ਵੀ ਸਾਹਮਣਾ ਹੁੰਦਾ ਸਭ ਕੁਝ ਉਧਰ ਰੁਟੀਨ 'ਚ ਵੀ ਕੋਈ ਹੋਰ ਵੀ ਕੰਮ ਕਰਦੇ ਹੋ ਹਾਂਜੀ ਅਗਾਜੀ ਪਹਿਲਾਂ ਕਰਦੇ ਹਾਂ ਭੂਣ ਛੱਡਿਆ ਹੋਇਆ ਹੈ ਆ ਪੋਸਟ ਵੀ ਕਰਦੇ ਹਾਂ ਕਿੱਦਾਂ ਦੀ ਗਾਗਾਂ ਦਾ ਕਿੰਨਾ ਦਾ ਰਿਸਪੌਂਸ ਦੇਤਾ ਕਰੋ ਗਾਗ ਦੇ ਸਾਡੇ ਬੜੇ ਵਧੀਆ ਨੇ ਇਸ ਦਾ ਹੋਰ ਤਾਂ ਸਾਨੂੰ ਕੀ ਚਾਹੀਦਾ ਗਾਗ ਵੀ ਸਾਡੇ ਵਧੀਆ ਨੇ ਮੁੱਠੀ ਮੁੱਠੀ ਚੰਗੀ ਜੀ ਕੋਈ ਮੁੱਠੀ ਪਾ ਲਿਆ ਗਾਗ ਦਾ ਰਿਸਪੌਂਸ ਵਧੀਆ ਦੇ ਹਾਂਜੀ ਲੈ ਇੱਕ ਸਰ ਆਫ ਲੋਡ ਰਿਹਾ ਹੂੰ ਉਹ ਤਾਂ ਹੈ ਕੀ ਕੀ ਸਪੈਸ਼ਲਟੀ ਹੈ ਤੁਹਾਡੀ ਜਿੱਥੇ ਅੱਛਾ ਸਾਡੀ ਇਹ ਪੂਰੀ ਤਕ ਚੋਰੀ ਦੇਖ ਰਹੇ ਕਚੌੜੀ ਤੇ ਗਾਹ ਕਿ ਜ਼ਿਆਦਾ ਲੱਗੀ ਹਾਂਜੀ ਕਚੌੜੀ ਤੇ ਦਾਹ ਜ਼ਿਆਦਾ ਪੂਰੀ ਤੇ ਘੱਟ ਨੇ ਕਿ ਸਾਡੇ ਕਚੌੜੀ ਜ਼ਿਆਦਾ ਲੱਗਦੀ ਜੇ 20 ਰੁਪਏ ਦੇ ਹਾਂਜੀ ਉਹ ਜਿਹੜੇ ਖਾਂਦੇ ਨੇ ਉਹਨਾਂ ਨੂੰ ਪਤਾ ਹੋਏਗਾ ਕਿ ਇਹੇ ਵੀ ਖਾਂਦੇ ਨੇ